ਸਿੰਘ ਹੋਣੀਂ ਬੜੀ ਮਿਹਨਤ ਕਰਦੇ ਨੇ। ਸੋ ਚਲੇ ਜਾਣਾ, ਕਿਸੇ ਮਨੁੱਖ ਦਾ ਸਮੇਂ ਤੋਂ ਪਹਿਲਾਂ ਚਲੇ ਜਾਣਾ ਬੜੀ ਮੰਦਭਾਗੀ ਘਟਨਾ ਹੁੰਦੀ ਹੈ। ਜਾਣ ਵਾਲਾ ਚਲੇ ਜਾਂਦਾ ਹੈ, ਉਹਦੀਆਂ ਜੋ ਥੋੜਾਂ ਹੁੰਦੀਆਂ, ਜਿੱਥੇ ਉਹ ਪੂਰਤੀਆਂ ਕਰਦਾ ਹੈ, ਖਾਸ ਕਰਕੇ ਭਾਈ ਭਾਈਆਂ ਦੀਆਂ ਬਾਹਾਂ ਹੁੰਦੇ ਨੇ। ਚਲੇ ਜਾਣ ਤੋਂ ਬਾਅਦ ਇਨਸਾਨ ਦਾ ਪਤਾ ਲੱਗਦਾ ਹੈ। ਅਸੀਂ ਕਹਿੰਦੇ ਹਾਂ, ਸਾਡਾ 100 ਸਾਲ ਦਾ ਬਜ਼ੁਰਗ ਵੀ ਜਦ ਜਾਂਦਾ ਹੈ ਤਾਂ ਅਸੀਂ ਕਹਿੰਦੇ ਨੇ ਜਾਣਾ ਸੀ, ਪਰ ਜਾਣ ਤੋਂ ਬਾਅਦ ਅਸੀਂ ਇਹ ਵੀ ਕਹਿੰਦੇ ਕਿ ਘਰ ਦਾ ਜਿੰਦਰਾ ਹੁੰਦਾ ਸੀ, ਘਰੇ ਬੈਠਾ ਹੁੰਦਾ ਸੀ, ਅਸੀਂ ਕਿਤੇ ਵੀ ਕੰਮਕਾਜ ਕਰਦੇ ਫਿਰਦੇ ਹਾਂ ਤਾਂ ਉਹ ਘਰੇ ਰਾਖੀ ਰੱਖਦਾ ਸੀ, ਪਰ ਅੱਧ ਵਾਟੇ ਚਲੇ ਜਾਣਾ ਹੋਰ ਬੜਾ ਮੰਦਭਾਗਾ ਹੈ। ਅਸੀਂ ਜਿੱਥੇ ਦੁੱਖ ਸੁੱਖ ਸਾਂਝਾ ਕਰਦੇ ਹਾਂ, ਇਕੱਲਾ ਇਹ ਨਹੀਂ ਹੁੰਦਾ ਕਿ ਸਰਦਾਰ ਕੁਲਦੀਪ ਸਿੰਘ ਹੋਣਾਂ ਦੇ ਨਾਲ, ਪਰਿਵਾਰ ਦੇ ਨਾਲ ਅਸੀਂ ਦੁੱਖ ਹੀ ਸਾਂਝਾ ਕਰਨੇ। ਇਸ ਤੋਂ ਸਾਨੂੰ ਕੁਝ ਸਿੱਖਣ ਨੂੰ ਮਿਲਦਾ ਕਿ ਜੇ ਮੌਤ ਅੱਜ ਛੋਟੀ ਉਮਰ ਦੇ ਵਿੱਚ ਹੀ ਸਰਦਾਰ ਗੁਰਸਾਹਿਬ ਸਿੰਘ ਨੂੰ ਆ ਗਈ, ਜਿਸ ਨੇ ਚਲੇ ਗਏ ਜੋ, ਅਸੀਂ ਵੀ ਚਲੇ ਜਾਣਾ ਹੈ, ਕਿ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਕੀ ਕੁਝ ਕਰਦੇ ਹਾਂ। ਰਾਗੀ ਸਿੰਘਾਂ ਨੇ, ਸਾਡੇ ਗ੍ਰੰਥੀ ਸਿੰਘ, ਸਾਡੀ ਗੁਰਬਾਣੀ ਦੱਸਦੀ ਹੈ ਕਿ ਅਸੀਂ ਕਰਦੇ ਕੀ ਹਾਂ ਜ਼ਿੰਦਗੀ ਵਿੱਚ, ਸਾਡੇ ਜਾਣ ਦਾ ਕੋਈ ਪਤਾ ਨਹੀਂ। ਅਸੀਂ ਧਰਤੀ ਤੇ ਭਾਰ ਨਹੀਂ ਦਿੰਦੇ, ਵਿੱਚ ਮੈਂ ਵੀ ਹਾਂ। ਕਹਿੰਦੇ ਜਦ ਅਸੀਂ ਗਿੱਲੀ ਵੱਟ ਤੇ ਬੰਦਾ ਲੰਘਦਾ ਨਾ, ਅਸੀਂ ਤਜਰਬਾ ਸਾਡਾ ਜੋ ਖੇਤੀ ਕਰਦੇ ਆਂ, ਗਿੱਲੀ ਵੱਟ ਤੇ ਅਸੀਂ ਪੈਰ ਨਹੀਂ ਖੁੱਭਣ ਦਿੰਦੇ, ਉੱਪਰ ਉੱਪਰ ਚਲੇ ਜਾਂਦੇ। ਉਹਦਾ ਮਤਲਬ ਅਸੀਂ ਧਰਤੀ ਤੇ ਭਾਰ ਨਹੀਂ ਦੇ ਰਹੇ। ਜਦ ਬੰਦਾ ਮਰਦਾ ਤਾਂ ਚਾਰ ਜਣਿਆਂ ਨੂੰ ਵਜਨ ਲੱਗਦਾ, ਉਹਦਾ ਮਿੱਟੀ ਬਣ ਜਾਂਦਾ ਹੈ। ਪਰ ਸਾਨੂੰ ਪਹਿਲਾਂ ਹੀ ਧਰਤੀ ਤੇ ਰਹਿਣਾ ਚਾਹੀਦਾ, ਸਾਨੂੰ ਉਹ ਕੁਝ ਕਰਨਾ ਚਾਹੀਦਾ ਜੋ ਗੁਰਬਾਣੀ ਕਹਿੰਦੀ ਹੈ। ਠੱਗੀਆਂ ਧੋੜੀਆਂ ਬਹੁਤ ਕੁਝ ਹੁੰਦਾ ਹੈ, ਪਰ ਜਾਣ ਤੋਂ ਬਾਅਦ ਨਾਲ ਤਾਂ ਕੁਝ ਨਹੀਂ ਜਾਂਦਾ। ਅਸੀਂ ਆਏ ਹਾਂ ਇੱਥੇ ਕੁਝ ਕਰਨ ਵਾਸਤੇ, ਜਿਸ ਤਰ੍ਹਾਂ ਇਹ ਤਾਂ ਇੱਕ ਇਤਿਹਾਸਕ ਪਿੰਡ ਹੈ ਬਹਾਦਰਾਂ ਦਾ, ਇਹਨਾਂ ਨੂੰ ਤਾਂ ਵਿਰਸੇ ਦੇ ਵਿੱਚੋਂ ਜ਼ੁਲਮ ਦੇ ਜੋ ਖਿਲਾਫ ਹੈ, ਤੁਹਾਡੇ ਤਾਂ ਵਿਰਸੇ ਵਿੱਚ ਤੁਹਾਨੂੰ ਮਿਲਿਆ ਹੈ ਜ਼ੁਲਮ ਦੇ ਖਿਲਾਫ ਲੜਨਾ। ਭਾਈ ਸੁੱਖਾ ਸਿੰਘ, ਭਾਈ ਮਹਿਤਾਬ ਸਿੰਘ ਕਿਸੇ ਸਮੇਂ ਜ਼ੁਲਮ ਦੇ ਖਿਲਾਫ ਲੜੇ ਸੀ, ਉਹ ਵਿਰਸੇ 'ਚ ਮਿਲਿਆ ਹੈਗਾ। ਮੈਂ ਸਾਰਿਆਂ ਨੂੰ ਬੇਨਤੀ ਕਰੂੰ, ਰਿਸ਼ਤੇਦਾਰ ਵੀ ਆਏ ਹੋਣੇ ਆ, ਸਾਡਾ ਇਹ ਫਰਜ਼ ਬਣਦਾ ਸੀ, ਆਪਣੇ ਵਾਸਤੇ ਪੈਦਾ ਨਹੀਂ ਹੋਏ ਕਿ ਅਸੀਂ ਆਪਣੇ ਵਾਸਤੇ, ਘਰ ਵਾਸਤੇ ਆਏ ਹਾਂ। ਸੁਬਾਹ ਰਾਤ ਨੂੰ ਘਰ ਦਾ ਪ੍ਰੋਗਰਾਮ ਬਣਾ ਲਈਏ, ਸੁਬਾਹ ਅਸੀਂ ਆਪਣੇ ਕੰਮਾਂ ਕਾਰਾਂ 'ਚ ਲੱਗ ਜਾਈਏ। ਅਸੀਂ ਆਪਣਾ ਦਸਵਾਂ ਦਸੌਂਧ, ਜਿਸ ਤਰ੍ਹਾਂ ਮਹਾਂਪੁਰਸ਼ ਕਹਿੰਦੇ ਪੈਸੇ ਦਾ ਕੱਢਣਾ ਚਾਹੀਦਾ ਹੈ, ਮੈਂ ਕਹੂੰ ਜ਼ਿੰਦਗੀ ਦਾ ਦਸਵਾਂ ਦਸੌਂਧ ਵੀ ਸਾਨੂੰ ਕੱਢਣਾ ਚਾਹੀਦਾ ਸੇਵਾ ਦੇ ਵਿੱਚ, ਕੁਝ ਕਰਨਾ ਚਾਹੀਦਾ ਆਏ ਪਹਾਏ ਵਾਸਤੇ। ਜੇ ਅਸੀਂ ਪਿੰਡ ਵਾਸਤੇ ਕਰ ਸਕਦੇ, ਪਿੰਡ ਵਾਸਤੇ ਕਰੀਏ, ਆਪਣੇ ਇਲਾਕੇ ਵਾਸਤੇ ਕਰ ਸਕਦੇ ਹਾਂ, ਦੇਸ਼ ਵਾਸਤੇ ਕਰ ਸਕਦੇ ਹਾਂ, ਸੂਬੇ ਵਾਸਤੇ ਕਰ ਸਕਦੇ। ਜਿੰਨਾ ਸਮਾਂ ਸਾਨੂੰ ਮਿਲਦਾ ਹੈ, ਸਾਨੂੰ ਕੱਢਣਾ ਚਾਹੀਦਾ। ਇਹ ਵੀ ਕਿਤੇ ਲੇਖਾ ਪੈਂਦਾ ਹੈ, ਇਹ ਵੀ ਵਾਂਗ ਡੋਰਾਂ ਸਾਨੂੰ। ਜਿਸ ਤਰ੍ਹਾਂ ਸਾਡਾ ਕਿਸਾਨਾਂ ਦਾ, ਮਜ਼ਦੂਰਾਂ ਦਾ ਹਾਲਾਤ ਨੇ, ਜੋ ਸਰਕਾਰਾਂ ਕਰ ਰਹੀਆਂ, ਇਹ ਕਿਹਨੇ ਸੰਭਾਲਣਾ ਹੈ? ਤੁਸੀਂ ਸੰਭਾਲਣਾ। ਆਗੂ ਸਾਹਿਬਾਨ ਨਹੀਂ ਸੰਭਾਲ ਸਕਦੇ, ਆਗੂ ਤਾਂ ਅੱਗੇ ਲੱਗ ਸਕਦੇ ਆ, ਅਗਵਾਈ ਕਰ ਸਕਦੇ ਆ। ਪਹਿਲਾਂ ਵੀ ਸਾਲ ਉੱਥੇ ਆਪਾਂ ਸਾਲ ਤੋਂ ਉੱਪਰ ਦਿੱਲੀ ਬੈਠ ਕੇ ਆਏ, 11 ਮਹੀਨੇ ਮੈਂ ਵੀ ਉੱਥੇ ਰਿਹਾ, ਇਹ ਇਲਾਕਾ ਵੀ ਬੜਾ ਉੱਥੇ ਰਿਹਾ।
ਅਸੀਂ ਤਾਂ ਅਗਵਾਈ ਕਰ ਸਕਦੇ ਹਾਂ, ਕਰਨਾ ਸੰਗਤ ਨੇ ਹੈ। ਸੋ ਆਪਾਂ ਤਕੜੇ ਹੋ ਕੇ ਸੇਧ ਲਈਏ ਪਰਿਵਾਰਾਂ ਤੋਂ। ਜਿਸ ਤਰ੍ਹਾਂ ਸਰਦਾਰ ਕੁਲਦੀਪ ਸਿੰਘ ਹੋਣੀਂ, ਚਾਹੇ ਬੜਾ ਵੱਡਾ ਘਾਟਾ ਪਿਆ, ਬੜੀਆਂ ਵੱਡੀਆਂ ਮੁਸ਼ਕਲਾਂ ਇਨਸਾਨ ਦੇ ਜਾਣ ਤੋਂ ਬਾਅਦ, ਭਾਈ ਦੇ ਜਾਣ ਤੋਂ ਬਾਅਦ, ਇੱਕ ਮੈਂਬਰ ਦੇ ਜਾਣ ਤੋਂ ਬਾਅਦ ਪਰਿਵਾਰ ਨੂੰ ਝੱਲਣਾ ਪੈਂਦੀਆਂ, ਉਹ ਪੱਖ ਵੀ ਪੂਰਨਾ ਪੈਂਦਾ, ਜੋ ਉਹ ਸੰਭਾਲਦਾ ਸੀ ਉਹ ਵੀ ਸੰਭਾਲਣਾ ਪੈਣਾ ਹੈ। ਪਰ ਨਹੀਂ, ਜਿਹਦੇ ਵਿੱਚ ਚਿਣਗ ਹੋਵੇ, ਇਹ ਉਹ ਕੰਮ ਕਰ ਸਕਦਾ। ਇਹਨਾਂ ਵਿੱਚ ਚਿਣਗ ਹੈ ਜੋ ਇਹ ਫਿਰਦੇ ਨੇ ਸਾਰੇ ਜਥੇਬੰਦੀਆਂ ਵਾਲੇ। ਪਤਾ ਦੇਖੋ, ਇੱਕ ਸਿਆਸੀ ਲੋਕ ਜੋ ਹੁੰਦੇ, ਉਹਨਾਂ ਤੇ ਹੁੰਦਾ ਅਸੀਂ ਐਮਐਲਏ ਬਣ ਜਾਣਾ, ਅਸੀਂ ਮਿਨਿਸਟਰ ਬਣ ਜਾਣਾ, ਅਸੀਂ ਕੁਝ ਪ੍ਰਾਪਤ ਕਰਨਾ ਹੈ। ਪਰ ਜਥੇਬੰਦੀਆਂ ਦੇ ਵਿੱਚ ਤਾਂ ਉਹ ਕੁਝ ਨਹੀਂ, ਇਹ ਤਾਂ ਘਰ ਦਾ ਛੱਡ ਕੇ ਕਰਨਾ ਪੈਂਦਾ ਹੈ, ਘਰ ਫੂਕ ਤਮਾਸ਼ਾ ਦੇਖਣਾ ਪੈਂਦਾ ਸਾਰਾ ਘਰ ਦਾ, ਕਿਉਂਕਿ ਕੰਮਕਾਜ ਹਰ ਦੇ ਘਰੇ ਹੁੰਦਾ ਹੈ। ਪਰ ਜੋ ਸਾਨੂੰ ਮਨ ਨੂੰ ਸ਼ਾਂਤੀ ਮਿਲਦੀ ਹੈ ਜਦ ਅਸੀਂ ਕਿਸੇ ਗਰੀਬ ਦਾ ਫਾਇਦਾ ਕਰਦੇ, ਜਾਂ ਕੋਈ ਦੇਸ਼ ਵਾਸਤੇ, ਸਟੇਟ ਵਾਸਤੇ ਕੁਝ ਹਾਸਲ ਕਰ ਲੈਂਦੇ ਹਾਂ, ਤਾਂ ਮਨ ਨੂੰ ਸ਼ਾਂਤੀ ਹੁੰਦੀ ਹੈ ਕਿ ਜਿਸ ਮਕਸਦ ਵਾਸਤੇ ਅਸੀਂ ਲੱਗੇ ਹਾਂ, ਉਹਦਾ ਕੁਝ ਅਸੀਂ ਹਾਸਲ ਕੀਤਾ ਹੈ। ਸੋ ਬੇਨਤੀ ਹੈ ਭਾਈ, ਇਹਨਾਂ ਮੌਤਾਂ ਤੋਂ ਸਾਨੂੰ ਕੁਝ ਸਿੱਖਣਾ ਚਾਹੀਦਾ ਹੈ, ਜ਼ਿੰਦਗੀ ਨੂੰ ਸਵਾਰਨਾ ਚਾਹੀਦਾ ਸਾਨੂੰ, ਔਰ ਦੇਸ਼ ਸੇਵਾ ਵਾਸਤੇ ਜਿੰਨਾ ਕੁ ਅਸੀਂ ਮਨੁੱਖਤਾ ਦੀ ਸੇਵਾ ਕਰ ਸਕਦੇ ਹਾਂ, ਸੋ ਕਰੀਏ। ਸੋ ਮੈਂ ਅਖੀਰ ਵਿੱਚ, ਸਮਾਂ ਬਹੁਤ ਹੋ ਗਿਆ, ਆਪਣੇ ਵੱਲੋਂ, ਸਮੁੱਚੀ ਕੌਮੀ ਕਿਸਾਨ ਯੂਨੀਅਨ ਵੱਲੋਂ ਪਰਮਾਤਮਾ ਅੱਗੇ ਅਰਦਾਸ ਕਰਦਾ, ਸੱਚੇ ਪਾਤਸ਼ਾਹ ਗੁਰਸਾਹਿਬ ਸਿੰਘ ਹੁਣਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੀਂ, ਸਾਨੂੰ ਸਾਰੇ ਪਰਿਵਾਰ ਨੂੰ, ਕੁਲਦੀਪ ਸਿੰਘ ਹੁਣਾਂ ਨੂੰ, ਸਮੁੱਚੀ ਕੌਮੀ ਕਿਸਾਨ ਯੂਨੀਅਨ ਨੂੰ, ਸਮੁੱਚੀ ਸੰਗਤ ਨੂੰ ਭਾਣਾ ਮੰਨਣ ਦਾ ਬਲ ਬਖਸ਼ੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।